ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। First Choice ਕਲੋਥ ਹਾਊਸ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵੀਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਜਿਹੜਾ ਸਕਰੀਨ ਤੇ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਵੀ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ ਹੈ। ਫਿਰ ਅਸੀਂ ਤੁਹਾਨੂੰ ਇੱਕ ਨੰਬਰ ਦੇਵਾਂਗੇ, ਤੁਸੀਂ ਉਹਦੇ ਤੇ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ ਪੰਜ ਵਜੇ। ਲਓ ਜੀ, ਅੱਜ ਆਪਾਂ ਫੇਰ ਮਿਲੀ ਜੁਲੀ ਵੀਡੀਓ ਲੈ ਕੇ ਆਏ ਹਾਂ। ਇਹਦੇ ਵਿੱਚ ਟੈਬੀ ਦੇ ਸੂਟ ਵੀ ਰਹਿਣਗੇ, ਜਾਰਜਟ ਦੇ ਸੂਟ ਵੀ ਰਹਿਣਗੇ ਵਿਦ ਆਰੀ ਵਰਕ, ਤੇ ਇੱਕ ਇਹਦੇ ਵਿੱਚ ਜਿਹੜੀ ਅੱਜ ਕੱਲ੍ਹ ਬਹੁਤ ਜ਼ਿਆਦਾ ਵਾਇਰਲ ਹੋਈ ਹੋਈ ਹੈ ਬਰਬਰੀ, ਬਰਬਰੀ ਦੇ ਸੂਟ ਵੀ ਰਹਿਣਗੇ ਔਰ ਸਾਰੇ ਸੂਟ ਡਿਸਕਾਊਂਟ ਦੇ ਹੋਣਗੇ। ਲਓ ਜੀ, ਪਹਿਲਾ ਸੂਟ ਦੇਖੋ, ਟੈਬੀ ਦਾ ਸੂਟ ਹੈਗਾ, ਕਾਫੀ ਜ਼ਿਆਦਾ ਸੋਹਣਾ ਸੂਟ ਹੈ, ਬਹੁਤ ਵਧੀਆ ਟੈਬੀ ਆਊਗੀ ਤੁਹਾਡੇ ਕੋਲੇ, ਪ੍ਰੀਮੀਅਮ ਕੁਆਲਿਟੀ, ਬਹੁਤ ਸੋਹਣੀ ਲਾਈਨਿੰਗ ਲੱਗ ਕੇ ਬਣਦੀ ਹੈ। ਠੀਕ ਹੈ ਜੀ। ਤੇ ਜਿਹੜੀ ਸਲਵਾਰ ਹੈ ਇਹਦੇ ਨਾਲ, ਉਹ ਤੁਹਾਡੀ ਮਰਜ਼ੀ ਹੈ, ਲਾਈਨਿੰਗ ਲਵਾ ਵੀ ਸਕਦੇ ਹੋ ਔਰ ਨਹੀਂ ਵੀ, ਉਹ ਮਰਜ਼ੀ ਤੇ ਡਿਪੈਂਡ ਕਰਦਾ ਤੁਹਾਡੀ ਤੇ। ਸ਼ਰਟ ਤੇ ਲਾਈਨਿੰਗ ਲੱਗੂਗੀ। ਮਹਿੰਦੀ ਕਲਰ ਦਾ ਹੀ ਦਾ ਸੂਟ ਹੈਗਾ ਇਹ। ਠੀਕ ਹੈ ਜੀ, ਸਹੀ ਆ ਰਿਹਾ ਹੋਣਾ ਕਲਰ ਮੇਰੇ ਖਿਆਲ।
ਆਹ ਸਲਵਾਰਾਂ ਜਿਹੀਆਂ ਨਹੀਂ ਹੁੰਦੀਆਂ, ਆਹ ਤਾਂ ਸਹੀ ਹੈ।
ਸਹੀ ਹੈ ਜੀ, ਬਸ ਜੋ ਵੀ ਹੈ ਲਗਭਗ ਸਹੀ ਹੀ ਹੁੰਦਾ ਹੈ। ਬੀਬੀ ਥੋੜ੍ਹਾ ਜਿਹਾ ਡਰਾ ਵੱਧ ਦਿੰਦੀ ਹੈ ਤੁਹਾਨੂੰ, ਤੇ ਮੈਂ ਬਾਅਦ ਚ ਦੇਖਦੀ ਹਾਂ ਜਦੋਂ ਵੀਡੀਓ ਐਡਿਟ ਕਰਦੀ ਹਾਂ, ਕਲਰ ਸਹੀ ਹੁੰਦੇ ਨੇ। ਲਓ ਜੀ, ਆਹ ਹੈਗਾ ਦੁਪੱਟਾ, ਬਹੁਤ ਸੋਹਣਾ ਦੁਪੱਟਾ ਹੈ।
ਬਹੁਤ ਸੋਹਣਾ।
ਮੈਂ ਸੂਟ ਪਾ ਰਹੀ ਹਾਂ, ਇਹਦੇ ਨਾਲ ਦਾ ਹੰਢਾ ਰਹੀ ਹਾਂ, ਰਸਟ ਕਲਰ ਦਾ, ਸੇਮ ਬਿਲਕੁਲ ਸੇਮ ਪ੍ਰਿੰਟ ਦਾ, ਕਾਫੀ ਜ਼ਿਆਦਾ ਸੋਹਣਾ ਲੱਗਦਾ। ਦੁਪੱਟਾ ਸਿਰ ਤੇ ਵੀ ਰਹਿ ਜਾਂਦਾ। ਇਹ ਨਾ ਜੀ ਸੈਮੀ ਟੈਬੀ ਦੁਪੱਟਾ, ਬਹੁਤ ਸਾਰੀਆਂ ਭੈਣਾਂ ਅੱਜ ਕੱਲ੍ਹ ਡਾਈ ਵੀ ਕਰਾ ਰਹੀਆਂ ਨੇ ਸੈਮੀ ਟੈਬੀ ਦੁਪੱਟੇ, ਬੜੇ ਵਧੀਆ ਸਿਰ ਤੇ ਰਹਿ ਜਾਂਦੇ ਨੇ। ਲਓ ਦੇਖੋ ਤੁਸੀਂ ਕਿੰਨਾ ਵਧੀਆ ਸਿਰ ਤੇ ਰਿਹਾ ਹੈ, ਕੋਈ ਚੱਕਰ ਨਹੀਂ ਹੈਗਾ। ਮਾੜੀ ਮੋਟੀ ਦੇਖੋ ਸਲਿੱਪਰੀ ਹੁੰਦੀ ਹੈ, ਪਰ ਫਿਰ ਵੀ ਥੋੜ੍ਹਾ ਜਿਹਾ ਸੰਭਾਲਣਾ ਵੀ ਆਪਾਂ ਨੂੰ ਆਉਣਾ ਚਾਹੀਦਾ, ਪਰ ਕਾਫੀ ਹੱਦ ਤੱਕ ਇਹ ਸਿਰ ਤੇ ਰਹਿ ਜਾਂਦੇ ਨੇ ਦੁਪੱਟੇ, ਫਿਰ ਸੋਹਣੇ ਵੀ ਬਹੁਤ ਲੱਗਦੇ ਨੇ। ਤੇ ਇਹਦੀ ਪ੍ਰਾਈਸ ਹੈਗੀ ਹੈ ਜੀ ਸਾਢੇ ਅਠਾਰਾਂ ਸੌ। ਇਹ ਸੂਟ ਸਾਢੇ ਅਠਾਰਾਂ ਸੌ ਦੇ ਵਿੱਚ ਆ ਜਾਊਗਾ, ਫ੍ਰੀ ਸ਼ਿਪਿੰਗ ਨਾਲ ਆਊਗਾ। ਲਓ ਨੈਕਸਟ ਦੇਖੋ, ਥੋੜ੍ਹਾ ਜਿਹਾ ਟੈਬੀ ਟੈਬੀ ਦਾ ਫਰਕ ਹੁੰਦਾ। ਹੁਣ ਆਹ ਟੈਬੀ ਦਾ ਸੂਟ ਹੈ ਜਿਹੜਾ, ਇਹ ਥੋੜ੍ਹਾ ਕੋਸਟਲੀ ਆ ਉਹਦੇ ਨਾਲੋਂ। ਇਹ ਇਟਾਲੀਅਨ ਟੈਬੀ ਹੈਗੀ ਆ, ਉਹ ਪ੍ਰੀਮੀਅਮ ਟੈਬੀ ਸੀ। ਮਾੜਾ ਉਹ ਵੀ ਨਹੀਂ ਹੈਗਾ ਤੇ ਇਹਦਾ ਇਹਨੇ ਤਾਂ ਹੋਣਾ ਹੀ ਕੀ ਹੈ ਮਾੜਾ, ਇਹ ਤਾਂ ਬਹੁਤ ਜ਼ਿਆਦਾ ਸੋਹਣਾ ਸੂਟ ਹੈ ਜੀ। ਇਹ 'ਚ ਲੰਬੀਆਂ ਲਾਈਨਾਂ ਨੇ, ਉਹਦੇ 'ਚ ਟੇਢੀਆਂ ਲਾਈਨਾਂ ਸੀ। ਥੋੜ੍ਹਾ ਜਿਹਾ ਪ੍ਰਾਈਸ ਦਾ ਫਰਕ ਹੈ, ਪਰ ਮੈਂ ਉਹਦੇ ਨਾਲ ਦਾ ਵੀ ਬਣਾਇਆ ਹੋਇਆ, ਬਹੁਤ ਅੱਛਾ ਰਹਿੰਦਾ। ਇਹ ਹੈਗੀ ਹੈ ਜੀ ਇਹਦੇ ਨਾਲ ਮਸਲੀਨ ਦੀ ਸਲਵਾਰ। ਠੀਕ ਹੈ ਜੀ, ਬਹੁਤ ਪਿਆਰਾ ਸੂਟ ਹੈ, ਕਾਫੀ ਜ਼ਿਆਦਾ ਸੋਹਣਾ ਸੂਟ ਹੈ। ਇਹ ਟੈਬੀ ਦਾ ਦੁਪੱਟਾ ਇਹਦੇ ਨਾਲ। ਆ ਲਓ, ਵੱਡੇ ਵੱਡੇ ਦੁਪੱਟੇ ਨੇ ਜੀ, ਬਹੁਤ ਸੋਹਣੇ ਸੋਹਣੇ ਦੁਪੱਟੇ ਤੇ ਸੋਹਣੇ ਸੋਹਣੇ ਸੂਟ, ਢਾਈ ਮੀਟਰ ਦਾ ਦੁਪੱਟਾ। ਠੀਕ ਹੈ ਜੀ, ਤੇ ਇਹਦੀ ਪ੍ਰਾਈਸ ਹੋਊਗੀ ਮੇਰਾ ਖਿਆਲ ਹੈ ਅ ਤੇ ਆਦ ਸੱਚ ਬ੍ਰਾਂਡ ਦਾ ਹੈਗਾ ਜੀ, ਆਦ ਸੱਚ ਬ੍ਰਾਂਡ ਦਾ, ਸੌਰੀ ਇਟਾਲੀਅਨ ਨਹੀਂ, ਆਦ ਸੱਚ ਬ੍ਰਾਂਡ ਦਾ ਸੂਟ ਹੈਗਾ। ਤੇ ਹੁਣ ਇਹਦੀ ਪ੍ਰਾਈਸ ਹੈਗੀ ਹੈ ਤੇਈ ਸੌ ਪੰਜਾਹ, ਸਾਢੇ ਤੇਈ ਸੌ ਦੇ ਵਿੱਚ ਆਊਗਾ ਫ੍ਰੀ ਸ਼ਿਪਿੰਗ ਨਾਲ। ਲਓ ਜੀ, ਹੁਣ ਮੈਂ ਜਾਰਜਟ ਦੇ ਸੂਟ ਦਿਖਾਉਂਗੀ ਤੁਹਾਨੂੰ। ਜਾਰਜਟ ਦੇ ਸੂਟਾਂ ਦੇ ਉੱਪਰ ਤੁਹਾਨੂੰ ਮਿਲੂਗਾ ਜੀ ਇਹ ਆਰੀ ਵਰਕ। ਬੜਾ ਪਿਆਰਾ ਸੂਟ ਹੈ ਜੀ, ਬਹੁਤ ਸੋਹਣਾ ਸੂਟ ਹੈ। ਲਓ, ਜਾਰਜਟ ਦਾ ਸੂਟ, ਸਾਰੇ ਸ਼ਰਟ ਦੇ ਉੱਪਰ ਤੁਹਾਨੂੰ ਆਰੀ ਵਰਕ ਮਿਲੂਗਾ। ਬਹੁਤ ਪਿਆਰਾ ਜਿਹਾ ਸੂਟ ਬਣ ਕੇ ਰੈਡੀ ਹੋਣਾ ਤੁਹਾਡਾ, ਇਹ ਬਹੁਤ ਸੋਹਣਾ ਲੱਗਦਾ ਹੈ। ਠੀਕ ਹੈ ਜੀ, ਤੇ ਪ੍ਰਿੰਟ ਦੇਖ ਲਓ ਔਰ ਕਲਰ ਦੇਖ ਲਓ, ਮਹਿੰਦੀ ਕਲਰ ਦੇ ਵਿੱਚ ਸੂਟ ਆਊਗਾ। ਤੇ ਸਲਵਾਰ ਹੈ ਨਾ ਜਿਹੜੀ ਪੰਜ ਮੀਟਰ ਆਊਗੀ। ਆਹ ਲਓ, ਮਸਲੀਨ ਦੀ ਸਲਵਾਰ ਪੰਜ ਮੀਟਰ ਆਊਗੀ। ਸਲਵਾਰ ਤੇ ਲਾਈਨਿੰਗ ਦੀ ਲੋੜ ਨਹੀਂ ਹੈਗੀ, ਬਾਕੀ ਤਾਂ ਤੁਹਾਡੀ ਮਰਜ਼ੀ ਹੁੰਦੀ ਹੈ, ਤੁਸੀਂ ਲਾਉਣੀ ਆ ਲਾ ਲਿਓ। ਤੇ ਬਾਕੀ ਸ਼ਰਟ ਦੇ ਉੱਪਰ ਤੁਹਾਨੂੰ ਲਾਈਨਿੰਗ ਹੈ ਜਿਹੜੀ ਉਹ ਨਾਲ ਹੀ ਮਿਲ ਰਹੀ ਹੈ। ਇਹਦੇ ਵਿੱਚੋਂ ਢਾਈ ਮੀਟਰ ਜਿਹੜਾ ਸ਼ਰਟ ਦੀ ਲਾਈਨਿੰਗ ਦਾ ਕੱਪੜਾ ਮਿਲੂਗਾ ਤੁਹਾਨੂੰ। ਤੇ ਇਹ ਹੈ ਇਹਦਾ ਦੁਪੱਟਾ, ਕਿਹੜਾ ਸਿੱਧਾ ਪਾਸਾ
ਆਹ ਹੀ ਹੈ, ਆਹ
ਆਹ ਹੀ ਹੈ, ਆਹ ਲਓ ਜੀ, ਇਹ ਦੁਪੱਟਾ ਮਿਲੂਗਾ ਇਹਦਾ ਜਾਰਜਟ ਦਾ, ਪਿਓਰ ਜਾਰਜਟ ਦੇ ਵਿੱਚ ਦੁਪੱਟਾ ਆਊਗਾ, ਸਿਰ ਤੇ ਟਿਕਣ ਵਾਲਾ ਦੁਪੱਟਾ, ਬਹੁਤ ਸੋਹਣਾ, ਕਾਫੀ ਪਿਆਰਾ ਲੱਗਦਾ ਸੂਟ ਇਹ। ਤੇ ਇਹਦੀ ਪ੍ਰਾਈਸ ਅੱਜ ਡਿਸਕਾਊਂਟ ਤੇ ਰਹੂਗੀ ਤੇਈ ਸੌ ਪੰਜਾਹ, ਤੇਈ ਸੌ ਪੰਜਾਹ ਦੇ ਵਿੱਚ ਸੂਟ ਮਿਲ ਜੂਗਾ, ਸ਼ਿਪਿੰਗ ਫ੍ਰੀ ਹੋਊਗੀ। ਇਹ ਵੀ ਡਿਸਕਾਊਂਟ ਦੇ ਵਿੱਚ ਆ ਰਿਹਾ ਤੁਹਾਡੇ ਕੋਲੇ। ਤੇ ਅਗਲਾ ਜਿਹੜਾ ਹੈਗਾ, ਆ ਲਓ ਜੀ,
ਇਹ ਵੀ ਇਹਦੇ ਨਾਲ ਦਾ ਹੀ ਹੈ, ਰੰਗ ਹੀ ਫਰਕ ਹੈ।
ਆ ਲਓ, ਇਹ ਮਹਿਰੂਨ ਕਲਰ ਦੇ ਵਿੱਚ ਹੈ, ਇਹ ਵੀ ਬਹੁਤ ਸੋਹਣਾ ਸੂਟ ਹੈ, ਨਾਲ ਦਾ ਹੀ ਆ, ਆਰੀ ਵਰਕ ਹੋਇਆ ਵਾ ਇਹਦੇ ਤੇ ਵੀ, ਜਾਰਜਟ ਦੇ ਵਿੱਚ ਹੀ ਸੂਟ ਆਊਗਾ। ਇਹ ਵੀ ਕਾਫੀ ਵਧੀਆ ਸੂਟ ਹੈ ਵੀ। ਇਹਦੇ ਨਾਲ ਵੀ ਜਿਹੜੀ ਸਲਵਾਰ ਹੋਊਗੀ ਮਸਲੀਨ ਦੀ, ਇਹ ਪੰਜ ਮੀਟਰ ਦੀ ਆਊਗੀ ਔਰ ਸ਼ਰਟ ਤੇ ਲਾਈਨਿੰਗ ਲੱਗ ਜੂਗੀ ਜੀ ਇਹਦੀ। ਲਾਈਨਿੰਗ ਦਾ ਖਰਚਾ ਤੁਹਾਡਾ ਬਚ ਜੂਗਾ। ਸਟਿਚਿੰਗ ਜੇ ਤੁਸੀਂ ਸਾਡੇ ਤੋਂ ਕਰਵਾਉਣੀ ਆ ਕਰਵਾ ਸਕਦੇ ਹੋ, ਜੇ ਤੁਸੀਂ ਆਪ ਕਰਾਉਣੀ ਆ ਤਾਂ ਆਪ ਕਰਾ ਸਕਦੇ ਹੋ, ਉਹ ਤੁਹਾਡੀ ਮਰਜ਼ੀ ਹੈ। ਆ ਲਓ, ਆ ਲਓ ਜੀ, ਬਹੁਤ ਸੋਹਣਾ ਦੁਪੱਟਾ ਤੇ ਬਹੁਤ ਹੀ ਜ਼ਿਆਦਾ ਸੋਹਣਾ ਸੂਟ, ਬਹਿ ਜਾ ਬਹਿ ਜਾ ਕਰਦੇ ਸੂਟ ਨੇ ਜੀ, ਬਹੁਤ ਪਿਆਰੇ ਸੂਟ ਹੈ। ਪਿਓਰ ਜਾਰਜਟ ਦੇ ਵਿੱਚ ਦੁਪੱਟਾ, ਬਹੁਤ ਸੌਫਟ ਤੇ ਸਿਰ ਤੇ ਟਿਕਣ ਵਾਲਾ ਦੁਪੱਟਾ। ਠੀਕ ਹੈ ਜੀ, ਸੇਮ ਪ੍ਰਾਈਸ ਦੇ ਵਿੱਚ ਆਉਣਗੇ ਦੋਨੋਂ। ਲਓ ਜੀ, ਹੁਣ ਮੈਂ ਤੁਹਾਨੂੰ ਬਰਬਰੀ ਦੇ ਸੂਟ ਦਿਖਾ ਦਿੰਦੀ ਹਾਂ ਥੋੜੇ ਜਿਹੇ। ਫਰੋਜ਼ੀ ਕਲਰ, ਐਗਜ਼ੈਕਟ ਫਰੋਜ਼ੀ ਕਲਰ, ਬਹੁਤ ਸੋਹਣੀ ਬਰਬਰੀ ਹੈ। ਆ ਲਓ, ਫਰੰਟ ਆ ਜਿਹੜਾ ਸ਼ਰਟ ਦਾ, ਸਾਰੇ ਤੇ ਹੈਂਡ ਵਰਕ ਹਾਈਲਾਈਟ ਕੀਤਾ ਹੋਇਆ, ਸਾਰੇ ਫਰੰਟ ਦੇ ਉੱਪਰ ਤੁਹਾਨੂੰ ਹੈਂਡ ਵਰਕ ਮਿਲੂਗਾ, ਮੋਤੀ ਵਰਕ ਐਂਡ ਸਿੱਪੀ ਵਰਕ ਦਿਖ ਰਿਹਾ ਹੋਣਾ ਸਹੀ ਤੁਹਾਨੂੰ। ਠੀਕ ਹੈ ਜੀ, ਬੜਾ ਹੀ ਪਿਆ ਬੜੀ ਪਿਆਰੀ ਬਰਬਰੀ, ਬਹੁਤ ਸੋਹਣੀ ਬਰਬਰੀ, ਐ ਜਾਲਖਾ ਜੀ ਬਰਬਰੀ ਨਹੀਂ ਹੈਗੀ ਤੇ ਸੋਹਣੀ ਜੀ ਬਰਬਰੀ ਹੈਗੀ ਹੈ ਇਹ, ਸੌਫਟ ਬਹੁਤ ਜ਼ਿਆਦਾ। ਇਹ ਹੈਗਾ ਜੀ ਇਹਦੇ ਨਾਲ ਮਸਲੀਨ ਦੀ ਸਲਵਾਰ। ਠੀਕ ਹੈ ਜੀ, ਤੇ ਨਾਲ ਮਿਲੂਗਾ ਜੀ ਇਹ ਵਾਲਾ ਦੁਪੱਟਾ। ਲਓ, ਪੈਚ ਲੱਗਿਆ ਹੋਇਆ ਪੱਲੇ ਤੇ।
ਲਓ ਜੀ, ਪੂਰਾ ਤੁਸੀਂ ਦੇਖੋ ਦੁਪੱਟਾ ਇਹਦਾ, ਟੈਬੀ ਦਾ ਦੁਪੱਟਾ, ਟੈਬੀ ਲਾਈਨਿੰਗ। ਠੀਕ ਹੈ ਜੀ, ਸਾਢੇ ਉੱਨੀ ਸੌ ਦੇ ਵਿੱਚ ਸੂਟ ਮਿਲ ਜੂਗਾ, ਫ੍ਰੀ ਸ਼ਿਪਿੰਗ ਨਾਲ ਆਊਗਾ। ਬੇਫਿਕਰ ਹੋ ਕੇ ਬਾਏ ਕਰ ਲਿਓ, ਬਹੁਤ ਸੋਹਣਾ ਸੂਟ ਪਹੁੰਚੂਗਾ, ਜਮਾਂ ਹੀ ਡਰਨ ਦੀ ਘਬਰਾਉਣ ਦੀ ਲੋੜ ਨਹੀਂ ਹੈਗੀ ਤੁਹਾਨੂੰ। ਤੇ ਉਹਦੇ ਵਿੱਚ ਮੇਰਾ ਖਿਆਲ ਆ ਆਪਣੇ ਕੋਲ ਸ਼ਾਇਦ ਇੱਕੋ ਹੀ ਪੀਸ ਸੀਗਾ, ਮੈਨੂੰ ਲੱਗ ਰਿਹਾ। ਨੈਕਸਟ ਦੇਖੋ, ਇਹ ਵਾਲਾ ਫਰੋਜ਼ੀ ਤਾਂ ਨਹੀਂ ਕਹਿ ਸਕਦੇ ਆਪਾਂ ਇਹਨੂੰ, ਪਤਾ ਨਹੀਂ ਕਿਹੜਾ ਕਲਰ ਹੈ, ਤੁਸੀਂ ਦੇਖ ਲਓ।
ਅੰਡਰਈਆ ਅੱਗੇ ਤਾਂ ਅੰਡਰਈਆ ਦੇ ਸੀ ਇਹਨੂੰ।
ਹੈਂ ਹਾਂ, ਪਤਾ ਜਿਹਾ ਨਹੀਂ ਲੱਗ ਰਿਹਾ ਕਿਹੜਾ ਕਲਰ ਹੈ। ਆਹ ਲਓ ਜੀ, ਸਾਰੇ ਫਰੰਟ ਦੇ ਉੱਪਰ ਤੁਹਾਨੂੰ ਹੈਂਡ ਦਾ ਟੱਚ ਮਿਲੂਗਾ, ਕਾਫੀ ਹੈ ਹੈਂਡ, ਮੋਤੀ ਸਿੱਪੀ ਦਾ ਵਰਕ ਹੋਇਆ ਹੋਇਆ ਫਰੰਟ ਤੇ। ਆਹ ਦੇਖੋ, ਸਾਰੇ ਫਲਾਵਰਸ ਦੇ ਉੱਪਰ ਮੋਤੀ ਸਿੱਪੀ ਦਾ ਵਰਕ ਮਿਲੂਗਾ। ਇਹ ਹੈਗੀ ਹੈ ਜੀ ਇਹਦੇ ਨਾਲ ਸਲਵਾਰ। ਸੋਹਣਾ ਹੈ ਕਲਰ, ਦੱਸਣਾ ਤਾਂ ਨਹੀਂ ਆਉਂਦਾ। ਸਹੀ ਦਿਖ ਰਿਹਾ?
ਮੈਂ ਵਿਖਾਈ ਦਿੰਦੀ ਸਹੀ।
ਸਹੀ ਦਿਖਾ ਦੇ ਬਸ।
ਸਹੀ ਹੈ ਲੈ।
ਲਓ ਜੀ, ਇਹ ਟੈਬੀ ਦਾ ਦੁਪੱਟਾ ਨਾਲ।
ਸਹੀ ਵੇਖ ਲੈਣ। ਇੱਥੇ ਆ ਕੇ ਸਹੀ ਹੈ ਰੰਗ ਜਮਾ।
ਲਓ ਲਓ ਜੀ, ਟੈਬੀ ਦਾ ਦੁਪੱਟਾ ਤੇ ਫੁੱਲ ਲੱਗੇ ਹੋਏ ਨੇ ਪੱਲਿਆਂ ਤੇ। ਆ ਲਓ, ਠੀਕ ਹੈ, ਸੋਹਣਾ ਦੁਪੱਟਾ ਹੈ ਤੇ ਸੋਹਣਾ ਜਿਹਾ ਸੂਟ ਤੇ ਪ੍ਰਾਈਸ ਸਾਢੇ ਉੱਨੀ ਸੌ। ਇਹ ਸਾਢੇ ਉੱਨੀ ਸੌ ਚ ਮਿਲ ਜੂਗਾ, ਫ੍ਰੀ ਸ਼ਿਪਿੰਗ ਨਾਲ ਆਊਗਾ। ਅਗਲਾ ਇਹਦੇ ਵਿੱਚ ਇਹ ਵਾਲਾ ਕਲਰ ਹੈ ਜੀ। ਸੂਟ ਸੇਮ ਹੀ ਹੈ ਜਿਹੜਾ ਹੁਣ ਤੁਹਾਨੂੰ ਮੈਂ ਦਿਖਾ ਕੇ ਹਟੀ ਹਾਂ, ਉਹਦੇ ਨਾਲ ਦਾ ਹੀ ਹੈ। ਸਾਰੇ ਫਰੰਟ ਦੇ ਉੱਪਰ ਹੈਂਡ ਵਰਕ ਹੈ ਇਹਦੇ ਤੇ। ਇਹ ਵਾਲਾ ਸਲਵਾਰ ਦਾ ਪੀਸ ਹੈ ਤਾਂ ਇਹ ਹੈਗਾ ਦੁਪੱਟੇ ਦਾ। ਠੀਕ ਹੈ ਜੀ, ਕਾਫੀ ਸੋਹਣੇ ਸੂਟ ਨੇ। ਮਸਲੀਨ ਦੀ ਸਲਵਾਰ ਆਊਗੀ, ਮੋਟੀ ਮਸਲੀਨ ਹੈ, ਬਿਨਾਂ ਲਾਈਨਿੰਗ ਤੋਂ ਵੀ ਬਣਾ ਸਕਦੇ ਹੋ ਔਰ ਸ਼ਰਟ ਦੇ ਨੀਚੇ ਲਾਈਨਿੰਗ ਲੱਗੂਗੀ ਤੇ ਪ੍ਰਾਈਸ ਇਹਦੀ ਵੀ ਉਨੀ ਰਹੂਗੀ, ਸਾਢੇ ਉੱਨੀ ਸੌ ਰੁਪਈਆ। ਠੀਕ ਹੈ ਜੀ। ਲੋ, ਤੈਅ ਵੀ ਵੱਜ ਗਈ ਮੇਰੀ ਨਾਲ ਦੀ ਨਾਲ ਗੱਲਾਂ ਕਰਦੇ ਕਰਦੇ।
ਹੂੰ।
ਲੋ, ਅਗਲਾ ਦੇਖੋ, ਇੱਕ ਇਹਦੇ ਵਿੱਚ ਇਹ ਵਾਲਾ ਕਲਰ ਹੈ। ਠੀਕ ਹੈ ਜੀ, ਸੇਮ ਹੀ ਸੂਟ ਨੇ, ਤਿੰਨੇ ਸੂਟ ਸੇਮ ਨੇ ਇਹ, ਇੱਕ ਸੂਟ ਅਲੱਗ ਸੀਗਾ।
ਬਸ ਸੇਮ ਹੀ ਹੈ।
ਇਹਦੇ ਤੇ ਵੀ ਉਦਾਂ ਹੀ ਹੈਂਡ ਵਰਕ ਹੋਇਆ ਹੋਇਆ ਤੇ ਇਹ ਵਾਲੀ ਸਲਵਾਰ ਮਿਲੂਗੀ ਨਾਲ ਔਰ ਇਹ ਫੁੱਲਾਂ ਵਾਲਾ ਮਿਲੂਗਾ ਜੀ ਨਾਲ ਦੁਪੱਟਾ। ਠੀਕ ਹੈ, ਲਓ ਕਾਫੀ ਵਧੀਆ ਸੂਟ ਨੇ, ਫਟਾਫਟ ਬਾਏ ਕਰ ਲਓ, ਡਿਸਕਾਊਂਟ ਦੇ ਸੂਟ ਹੈ।
ਵਿਆਹ ਸ਼ਾਦੀਆਂ ਨੂੰ ਪਾਉਣੇ ਆ।
ਹਾਂ ਲਓ ਜੀ, ਤਿੰਨ ਕਲਰ ਆਪਾਂ ਇਹਦੇ ਵਿੱਚ ਦੇਵਾਂਗੇ ਤੁਹਾਨੂੰ। ਆਹ ਕਲਰ ਸੀ ਜਿਹੜਾ ਇਹ ਸਭ ਤੋਂ ਵੱਧ ਵਾਇਰਲ ਹੋਇਆ ਸੀ ਆਪਣਾ। ਠੀਕ ਹੈ ਜੀ, ਸਭ ਤੋਂ ਪਹਿਲਾਂ ਵੀਡੀਓ ਸੀ ਜਿਹੜੀ ਇਸ ਕਲਰ ਦੀ ਵਾਇਰਲ ਹੋਈ ਸੀਗੀ, ਔਰੇਂਜ ਕਲਰ, ਮਸਲੀਨ ਦੀ ਸਲਵਾਰ ਦੇ ਨਾਲ ਆਊਗਾ ਸੂਟ ਇਹ ਤੁਹਾਨੂੰ। ਲਓ, ਬਹੁਤ ਸੋਹਣੀ ਲਸ਼ ਲਸ਼ ਕਰਦੀ ਕਰੇਪ ਵਰਗੀ ਮਸਲੀਨ ਹੈ ਜੀ ਇਹ। ਤੇ ਇਹ ਹੈਗਾ ਇਹਦਾ ਸ਼ਰਟ, ਕੋਈ ਵਰਕ ਨਹੀਂ ਹੈ, ਕੁਛ ਨਹੀਂ ਹੈ, ਸਾਰਾ ਇਦਾਂ ਦਾ ਹੀ ਤੁਹਾਨੂੰ ਪ੍ਰਿੰਟ ਮਿਲਣਾ ਇਹਦੇ ਤੇ। ਕਾਫੀ ਸੂਟ ਹੈ ਜਿਹੜੇ ਆਪਣੇ ਇਹਦੇ ਨਾਲ ਦੇ ਗਏ ਨੇ ਪਹਿਲਾਂ ਭੈਣਾਂ ਕੋਲੇ, ਬਹੁਤ ਵਧੀਆ ਲੱਗਦੇ ਆ।
ਆਹ ਰੰਗ ਸਹੀ ਆ ਬਸ।
ਔਰੇਂਜ ਕਲਰ ਇਸ ਵਾਰ ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਚੱਲਿਆ, ਔਰੇਂਜ ਕਲਰ ਬਰਬਰੀ ਦੇ ਵਿੱਚ। ਠੀਕ ਹੈ ਜੀ, ਤੇ ਇਹ ਵਾਲੀ ਹੈਗੀ ਹੈ ਸਲਵਾਰ ਇਹਦੇ ਨਾਲ ਮਸਲੀਨ ਦੀ, ਕਾਫੀ ਵਧੀਆ ਲੱਗਦਾ ਸੂਟ ਇਹ। ਤੇ ਇਹ ਦੁਪੱਟਾ ਹੈਗਾ, ਦੁਪੱਟੇ 'ਚ ਸਾਰੇ 'ਚ ਇਦਾਂ ਹੀ ਪ੍ਰਿੰਟ ਮਿਲੂਗਾ ਤੁਹਾਨੂੰ।
ਬਰਬਰੀ ਦਾ ਹੀ ਦੁਪੱਟਾ ਹੈ ਜੀ। ਆਹ ਲਓ, ਇਹ ਵਾਲਾ ਦੁਪੱਟਾ, ਠੀਕ ਹੈ ਜੀ। ਕਾਫੀ ਵਧੀਆ ਲੱਗਦਾ ਸੂਟ। ਇਹ ਵੀ ਤੁਹਾਨੂੰ ਉੱਨੀ ਸੌ ਸੱਤਰ ਦੇ ਵਿੱਚ ਮਿਲ ਜੂਗਾ। ਇਹਦੇ 'ਚ ਨਾ ਜੀ ਦੋ ਤਿੰਨ ਤਰ੍ਹਾਂ ਦੇ ਆਏ ਸੀਗੇ, ਸਸਤੇ ਵਾਲੇ ਵੀ ਆਏ ਸੀ ਔਰ ਮਹਿੰਗੇ ਵਾਲੇ ਵੀ ਆਏ ਸੀ। ਇਹ ਥੋੜਾ ਜਿਹਾ ਕੋਸਟਲੀ ਵਾਲਾ ਸੀਗਾ ਇਹ ਵਾਲਾ ਸੂਟ। ਤੁਹਾਨੂੰ ਪਤਾ ਕਾਪੀਆਂ ਅੱਜ ਕੱਲ ਪਹਿਲਾਂ ਆ ਜਾਂਦੀਆਂ ਨੇ। ਤੇ ਲਓ, ਉੱਨੀ ਸੌ, ਸਾਢੇ ਉੱਨੀ ਸੌ ਦੇ ਵਿੱਚ ਇਹ ਸੂਟ ਮਿਲ ਜੂਗਾ, ਫ੍ਰੀ ਸ਼ਿਪਿੰਗ ਨਾਲ ਆਊਗਾ। ਲਓ ਜੀ, ਅਗਲਾ ਸੇਮ ਹੈ, ਗ੍ਰੇ ਕਲਰ ਹੈ, ਬਾਕੀ ਸਾਰਾ ਸਾਰਾ ਕੁਝ ਰੰਗ ਢੰਗ ਉਹੀ ਹੈ, ਡਿਜ਼ਾਈਨ ਉਹੀ ਹੈ, ਤੇ ਇਹ ਵਾਲਾ ਇਹਦੇ ਨਾਲ ਦੁਪੱਟਾ, ਠੀਕ ਹੈ। ਜੇ ਤੁਸੀਂ ਆਪਣੀ ਮੰਮੀ ਲਈ, ਸੱਸ ਲਈ, ਮਾਸੀ ਲਈ, ਚਾਚੀ ਲਈ ਲੈਣਾ ਤਾਂ ਤੁਸੀਂ ਇਸ ਤਰ੍ਹਾਂ ਦਾ ਕਲਰ ਹੈ ਜਿਹੜਾ ਉਹ ਬਾਈ ਕਰ ਸਕਦੇ ਹੋ, ਕਿਉਂਕਿ ਅੱਜ ਕੱਲ ਬਰਬਰੀ ਦਾ ਟ੍ਰੈਂਡ ਕਾਫੀ ਜ਼ਿਆਦਾ ਚੱਲ ਰਿਹਾ ਹੈ। ਤੇ ਇੱਕ ਕਲਰ ਤੁਹਾਨੂੰ ਇਹ ਵਾਲਾ ਮਿਲੂਗਾ, ਜੇ ਤੁਸੀਂ ਆਪਣੇ ਲਈ ਲੈਣਾ ਚਾਹੁੰਦੇ ਹੋ, ਡਾਰਕ ਕਲਰ ਪਸੰਦ ਕਰਦੇ ਹੋ ਤਾਂ ਇਹ ਵਾਲਾ ਕਲਰ ਬਹੁਤ ਵਧੀਆ ਰਹੂਗਾ, ਇਹ ਵਾਲਾ ਹੈਗਾ, ਠੀਕ ਹੈ ਜੀ। ਇਹਦੇ ਨਾਲ ਦੁਪੱਟਾ ਇਹ ਵਾਲਾ ਬੈਲੈਂਸ ਕੀਤਾ ਹੋਇਆ, ਕਿਉਂਕਿ ਜੇ ਬਲੂ ਹੀ ਲਾ ਦਿੰਦੇ ਤਾਂ ਬਹੁਤ ਬਲੂ ਬਲੂ ਹੋ ਜਾਣਾ ਸੀ, ਤੇ ਹੁਣ ਥੋੜਾ ਜਿਹਾ ਦੁਪੱਟਾ ਇਸ ਤਰ੍ਹਾਂ ਲਾਉਣ ਕਰਕੇ ਇਹਦੇ ਨਾਲ ਇੱਕ ਬੈਲੈਂਸ ਬਣ ਗਿਆ। ਬਹੁਤ ਸੋਹਣੇ ਲੱਗਦੇ ਆ ਸੂਟ ਇਹ। ਇਹ ਵੀ ਸਾਢੇ ਉੱਨੀ ਸੌ ਦੇ ਵਿੱਚ। ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।